ਲੋ ਜੀ, ਕਰੋ ਸੰਗਤ ਦਰਸ਼ਨ। ਹੈ tap Asthaan mata Sahib kaur ਜੀ ਦਾ। ਵਾਹਿਗੁਰੂ। ਸੰਗਤ ਜੀ, ਇਹ ਆ ਚੁਰਾਸੀ ਪੌੜੀਆਂ, ਉਹ ਜਿਹੜੀਆਂ ਛੋਟੇ ਸਾਹਿਬਜ਼ਾਦੇ ਇੱਥੋਂ ਦੀ ਆਉਂਦੇ ਹੁੰਦੇ ਸੀ ਨਾ, ਉਹ ਆਏ ਪੌੜੀਆਂ। ਕਰੋ ਜੀ ਦਰਸ਼ਨ। ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤੇ ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਆਨੰਦਗੜ੍ਹ ਸਾਹਿਬ ਦੇ ਨਾ, ਤੇ ਵੀਡੀਓ ਨਾਲ ਬਣੇ ਰਹੀਓ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਚਲੋ ਜੀ, ਵੀਡੀਓ ਨਾਲ ਬਣੇ ਰਹੀਓ ਤੇ ਦਰਸ਼ਨ ਕਰਾਉਂਦੇ ਆ ਆਨੰਦਗੜ੍ਹ ਸਾਹਿਬ ਦੇ, ਉੱਥੇ ਦੀਆਂ ਰੌਣਕਾਂ ਦਿਖਾਉਂਦੇ ਆ, gurudwara sahib ਦੇ ਦਰਸ਼ਨ ਕਰਾਉਂਦੇ ਆ। ਭਾਈ ਜੈਤਾ ਜੀ ਦਾ gurudwara sahib ਉਹ ਵੀ ਦਿਖਾਵਾਂਗੇ, ਜਿੱਥੋਂ ਮਾਤਾ ਗੁਜਰੀ ਛੋਟੇ ਸਾਹਿਬਜ਼ਾਦੇ ਹੈ ਨਾ ਰੋਜ਼ ਲੰਘਦੇ ਹੁੰਦੇ ਸੀ, ਉਹ ਪੌੜੀਆਂ ਚੁਰਾਸੀ ਵੀ ਦਿਖਾਵਾਂਗੇ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਚਲੋ ਜੀ, ਦਰਸ਼ਨ ਕਰਾਉਣੇ ਆ ਜੀ। ਲੋ ਜੀ ਸੰਗਤ ਜੀ, ਦਰਸ਼ਨ ਕਰੋ ਕਿਲ੍ਹਾ ਅਨੰਦਗੜ੍ਹ ਸਾਹਿਬ ਦੇ। ਹੁਣ ਕਿਲ੍ਹਾ ਅਨੰਦਗੜ੍ਹ ਸਾਹਿਬ ਦਰਸ਼ਨ ਕਰਨ ਚੱਲੇ ਆ ਤੇ ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਚਲੋ ਜੀ, ਚੱਲਦੇ ਹਾਂ ਕਿਲ੍ਹਾ ਅਨੰਦਗੜ੍ਹ ਸਾਹਿਬ ਦੇ gurudwara sahib ਦਰਸ਼ਨ ਕਰਨ ਅੰਦਰ। ਚਲੋ ਜੀ ਦਰਸ਼ਨ। ਇੱਥੇ ਕੀ ਆ? ਗਠੜੀ ਘਰ ਵਾ ਇੱਧਰ ਆ ਜੀ, ਗਠੜੀ ਘਰ ਆਨੰਦਗੜ੍ਹ gurudwara sahib. ਤੇ ਲੋ ਜੀ, ਦਰਸ਼ਨ ਕਰੋ ਜੀ।
ਸੇਵਾ ਗੁਰੂ ਦੇ ਮਾਤਾ ਦੀ ਸੇਵਾ।
ਇਹ ਆ ਗਠੜੀ ਘਰ ਬਣਿਆ ਇੱਥੇ। ਇੱਧਰ ਬੋਲੀ ਸਾਹਿਬ ਆ, ਇੱਕ ਸੌ ਬੱਤੀ ਵਾਲੀਆਂ ਲਾਈਨ ਦੇਖੋ ਜੀ, ਲਾਈਨ ਬੋਲੀ ਸਾਹਿਬ ਦੀ ਲਾਈਨ ਵੀ ਦੇਖੋ ਕਿੱਡੀ ਲਾਈਨ ਵਾ। ਆਹ ਦੇਖੋ, ਆਹ ਸਾਰੀ ਲਾਈਨ ਹੀ ਲੱਗੀ ਹੋਈ ਆ ਬੋਲੀ ਸਾਹਿਬ ਨੂੰ। ਓ ਹੋ ਹੋ, ਐਡੀ ਲੰਬੀ ਲਾਈਨ। ਆਹ ਦੇਖੋ ਜੀ, ਇੱਥੇ ਤੱਕ ਲਾਈਨ ਹੋਏ ਬੋਲੀ ਸਾਹਿਬ ਦੀ ਸਾਰੀ ਲਾਈਨ ਵਾ, ਦੇਖ ਸਕਦੇ ਆ, ਬਹੁਤ ਲੰਬੀ ਲਾਈਨ ਲੱਗੀ ਹੋਈ ਆ। ਇਹ ਦੇਖੋ ਇੱਥੇ ਤੱਕ, ਇੱਥੇ ਤੱਕ ਨਹੀਂ, ਹੋਰ ਹੈਗੀ ਆ।
ਏਦਾਂ ਥੋੜਾ ਚੰਗੇ ਲੱਗੀਦਾ ਯਾਰ, ਕਿੱਥੇ ਬੈਠਾ ਜਾ ਕੇ ਸੱਤ ਸਮੁੰਦਰ।
ਆਹ ਲਓ ਜੀ, ਇੱਥੇ ਤੱਕ ਲਾਈਨ ਆ ਬੋਲੀ ਸਾਹਿਬ ਦੇ।
ਪਾਪਾ ਦੇ ਆਖੇ ਨੀ ਲੱਗੇ ਮੇਰੇ ਤੇ। ਇੱਧਰ ਕਿੱਧਰ ਵੜ ਗਿਆ?
ਲਓ ਜੀ, ਕਰੋ ਦਰਸ਼ਨ ਜੀ ਕਿਲ੍ਹਾ ਅਨੰਦਗੜ੍ਹ ਸਾਹਿਬ gurudwara sahib ਦਰਸ਼ਨ ਕਰੋ ਜੀ।
ਲੰਗਰਾਂ 'ਚ ਸੇਵਾ ਪਾ ਕੇ ਆਪਣਾ
ਅੰਦਰ ਵੀ ਦਰਸ਼ਨ ਕਰਾਣੇ ਬਾਕੀ।
ਬਾਕੀ ਸੰਗਤ ਵੀ ਦੇਖੋ ਜੀ, ਕਾਫੀ ਸੰਗਤ ਆਈ ਹੋਈ ਆ, ਬਹੁਤ ਸੰਗਤ ਵਾ।
ਚੜ੍ਹਦੀ ਕਲਾ ਬਖਸ਼ੇ, ਮਿਹਰ ਭਰਿਆ ਹੱਥ ਰੱਖੇ, ਯਾਤਰਾ ਸਫਲ ਕਰੇ। ਸ਼ਹੀਦਾਂ ਸਿੰਘਾਂ ਦੀਆਂ ਘਰ ਇਮਾਰਤਾਂ ਦੀ ਸੇਵਾ ਚੱਲ ਰਹੀ ਹੈ।
ਲਓ ਜੀ, ਕਰੋ ਸੰਗਤ ਜੀ ਦਰਸ਼ਨ।
ਜਿਹੜੇ ਘਰ
ਤੇ ਹੁਣ ਅੰਦਰ ਚੱਲਦੇ ਆ।
ਘਰ ਨਵੇਂ ਬਣ ਰਹੇ ਆ।
ਕਰੋ ਜੀ ਦਰਸ਼ਨ ਸੰਗਤ ਜੀ, ਕਰੋ ਜੀ ਸੰਗਤ ਜੀ ਦਰਸ਼ਨ। ਲੋ ਜੀ, ਇੱਧਰ ਕਿਲ੍ਹਾ ਅਨੰਦਗੜ੍ਹ ਸਾਹਿਬ ਕਰੋ ਦਰਸ਼ਨ। ਤੇ ਇੱਧਰ ਦਰਸ਼ਨ ਕਰਾਏ ਤੁਹਾਨੂੰ ਦੇ ਸਾਹਮਣੇ।
ਬਲਜੀਤ ਸਿੰਘ
ਲਓ ਜੀ ਸੰਗਤ ਜੀ, ਇਹ ਸਾਹਮਣੇ ਕਿਲ੍ਹਾ ਅਨੰਦਗੜ੍ਹ ਸਾਹਿਬ ਆ ਤੇ ਇਹ ਉਹਨਾਂ ਪੰਜ ਕਿਲ੍ਹਿਆਂ 'ਚ ਇੱਕ ਕਿਲ੍ਹਾ ਇਹੋ ਆ। ਤੇ ਕਰੋ ਦਰਸ਼ਨ ਜੀ ਸੰਗਤ ਜੀ ਕਿਲ੍ਹਾ ਆਨੰਦਗੜ੍ਹ ਦਾ।
ਕਮਾਇਆ ਹੋਰ ਜਿਹੜੇ ਵੀਰ ਜੀ ਦੇ ਕਮਾਇਆ।
ਤੇ ਤੇ ਇੱਧਰ ਪੁਰਾਣੀ ਬਾਉਲੀ ਸਾਹਿਬ ਆ, ਉੱਥੇ ਵੀ ਬਹੁਤ ਲੰਬੀ ਲਾਈਨ ਲੱਗੀ ਹੋਈ ਆ, ਤੁਹਾਨੂੰ ਦਿਖਾਈ ਦੀ ਆ। tap Asthaan mata Sahib kaur ਜੀ ਦਾ, ਤੇ ਮਾਤਾ ਸਾਹਿਬ ਕੌਰ ਖਾਲਸਾ ਪੰਥ ਦੀ ਮਾਤਾ ਹੋਣ ਦਾ ਮਾਣ ਪ੍ਰਾਪਤ ਹੋਇਆ ਸੀ ਉਹਨਾਂ ਨੂੰ। ਤੇ ਇਹ ਆ ਜੀ ਉਹਨਾਂ ਦਾ ਤਪ ਸਥਾਨ, ਤੇ ਇੱਥੇ ਇਤਿਹਾਸ ਵੀ ਲਿਖਿਆ ਹੋਇਆ, ਇਤਿਹਾਸ ਲਿਖਿਆ ਹੋਇਆ। ਤੇ ਇਹ ਆ ਜੀ ਉਹ ਮਾਤਾ ਸਾਹਿਬ ਕੌਰ ਜੀ ਦਾ ਤਪ ਸਥਾਨ। ਤੇ ਉਹ ਹੈ ਜੈ ਵਿਰਾਸਤ ਏ ਖਾਲਸਾ, ਉਹ ਵੀ ਥੋੜ੍ਹੀ ਜਿਹੀ ਕਲਿੱਪ ਪਾਵਾਂਗੇ, ਬਹੁਤੀ ਨਹੀਂ ਬਣਾਉਣ ਦਿੱਤੀ ਉੱਥੇ ਵੀਡੀਓ, ਥੋੜ੍ਹੀ ਜਿਹੀ ਕਲਿੱਪ ਹੈਗੀ ਆ ਬਣਾ ਬਣਾਈ ਆ ਤੇ ਉਹ ਵੀ ਪਾਵਾਂਗੇ। ਚਲੋ ਜੀ, ਮਾਤ tap Asthaan mata Sahib kaur ਜੀ ਕਿਲ੍ਹਾ ਅਨੰਦਗੜ੍ਹ ਸਾਹਿਬ 'ਚ ਬਣਿਆ ਹੋਇਆ ਇਹ ਸਥਾਨ, ਤੇ ਦੇਖ ਸਕਦੇ ਤੁਸੀਂ ਇਸ ਤਰ੍ਹਾਂ ਬਣਿਆ ਹੋਇਆ ਹੈ। ਲਓ ਜੀ, ਕਰੋ ਜੀ ਸੰਗਤ ਜੀ ਦਰਸ਼ਨ। ਲਓ ਜੀ, ਕਰੋ ਜੀ ਸੰਗਤ ਦਰਸ਼ਨ। ਇਹ ਤਪ ਸਥਾਨ ਆ ਮਾਤਾ ਸਾਹਿਬ ਕੌਰ ਜੀ ਦਾ। ਵਾਹਿਗੁਰੂ। ਲਓ ਜੀ, ਕਰੋ ਜੀ ਸੰਗਤ ਜੀ ਦਰਸ਼ਨ। ਮਾਤਾ ਸਾਹਿਬ ਕੌਰ ਜੀ ਤਪ ਸਥਾਨ ਆ ਜੀ ਇਹ, ਤੇ ਇੱਥੇ ਤਪੱਸਿਆ ਕੀਤੀ ਹੈ ਮਾਤਾ ਸਾਹਿਬ ਕੌਰ ਜੀ ਨੇ। ਤਪ ਸਥਾਨ ਹੈ ਭਾਈ ਜੇਤਾ ਸਿੰਘ ਜੀ ਦਾ ਤਪ ਸਥਾਨ, ਇੱਧਰ gurudwara sahib ਹੈ, ਇਹ ਵੀ ਇੱਥੇ ਹੀ ਆ। ਤੇ ਦੇਖੋ, ਓਕੇ, ਕਰੋ ਜੀ ਦਰਸ਼ਨ gurudwara sahib ਦੇ।
ਕਰ ਲਓ ਆਪਣੀਆਂ ਨੇਕ ਕਮਾਈਆਂ ਨੂੰ ਸਫਲਾ ਜੀ, ਕਰ ਲਓ ਆਪਣੇ ਜੀਵਨ ਨੂੰ ਸਫਲਾ ਜੀ।
ਲਓ ਜੀ, ਇਹ ਹੈਗਾ ਤਪ ਸਥਾਨ ਬਾਬ- ਬਾਬਾ ਜੇਤਾ ਸਿੰਘ ਜੀ ਦਾ ਤਪ ਸਥਾਨ ਆ ਬਾਬਾ ਭਾਈ ਜੀਵਨ ਸਿੰਘ ਜੀ, ਜੇਤਾ ਸਿੰਘ ਜੀ। ਲਓ ਜੀ, ਕਰੋ ਜੀ ਦਰਸ਼ਨ ਤੁਸੀਂ ਵੀ। ਚਲੋ,
ਹੋਲੇ ਮਹੱਲੇ ਦੀ ਯਾਤਰਾ ਕਰਨ ਆਏ ਹੋ, ਕਰ ਲਓ ਆਪਣੀਆਂ ਯਾਤਰਾਵਾਂ ਨੂੰ ਸਫਲਾ ਜੀ, ਕਰ ਲਓ ਆਪਣੇ ਜੀਵਨ ਨੂੰ ਸਫਲਾ ਜੀ, ਕਰ ਲਓ ਆਪਣੀਆਂ ਨੇਕ ਕਮਾਈਆਂ ਨੂੰ ਸਫਲ
ਇਹ ਜੀ ਭਾਈ ਜੇਤਾ ਸਿੰਘ ਜੀ ਇਹ ਗੁਰਦੁਆਰਾ ਇੱਦਾਂ ਇੱਦਾਂ ਸੀ ਪੁਰਾਣਾ ਗੁਰਦੁਆਰਾ, ਦੇਖੋ ਜੀ। ਇਤਿਹਾਸਿਕ ਪੁਰਾਤਨ ਗੁਰਦੁਆਰਾ ਸੇ tap Asthaan ਜੀ ਇਹ ਆ ਭਾਈ ਜੇਤਾ ਸਿੰਘ ਜੀ ਦਾ। ਕਰੋ ਜੀ ਦਰਸ਼ਨ ਸੰਗਤ ਜੀ, ਕਰੋ ਜੀ। ਲਓ ਜੀ, ਕਰੋ ਸੰਗਤ ਜੀ ਦਰਸ਼ਨ। ਇਹ tap Asthaan ਭਾਈ ਜੇਤਾ ਸਿੰਘ ਜੀ, ਜਿੱਥੇ ਪਹਿਲਾਂ ਵੀ ਦੱਸਿਆ ਤੁਹਾਨੂੰ, ਕਰੋ ਦਰਸ਼ਨ। ਸੰਗਤ ਜੀ, ਇਹ ਆ ਚੁਰਾਸੀ ਪੌੜੀਆਂ, ਉਹ ਜਿਹੜੀਆਂ ਛੋਟੇ ਸਾਹਿਬਜ਼ਾਦੇ ਇੱਥੋਂ ਦੀ ਆਉਂਦੇ ਹੁੰਦੇ ਸੀ ਨਾ, ਉਹ ਆਏ ਪੌੜੀਆਂ। ਕਰੋ ਜੀ ਦਰਸ਼ਨ। ਤੇ ਮਾਤਾ ਗੁਜਰੀ, ਛੋਟੇ ਸਾਹਿਬ ਜੀ ਇਹ ਪੌੜੀਆਂ ਤੋਂ ਰੋਜ਼ ਆਉਂਦੇ ਹੁੰਦੇ ਸੀ ਉੱਤੇ ਨੂੰ। ਇਹ ਆਪ ਉਹ ਪੌੜੀਆਂ ਜੀ। ਇਹ ਜੀ, ਹਾਂ, ਇਹ ਹੈ ਜੀ ਉਹ ਚੁਰਾਸੀ ਪੌੜੀਆਂ। ਲੋ ਜੀ ਸੰਗਤ ਜੀ, ਇਹ ਹੈ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਦੀਆਂ ਚੁਰਾਸੀ ਪੁਰਾਤਨ ਪੌੜੀਆਂ। ਇਹ ਆ ਜੀ ਉਹ ਪੌੜੀਆਂ।